ਸੂਬੇ ਦੇ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ, ਜਿਨ੍ਹਾਂ ਦੀ ਸੋਚ ਡਿਵੈਲਪਮੈਂਟ ਹੈ, ਉਹਨਾਂ ਦੀ ਸੋਚ ਮੁਤਾਬਕ ਅੱਜ ਪੰਜਾਬ ਦੇ ਵਿੱਚ ਹਰ ਹਰ ਜ਼ਿਲ੍ਹੇ ਦੇ ਵਿੱਚ, ਹਰ ਹਲਕੇ ਦੇ ਵਿੱਚ ਕੰਮ ਚੱਲ ਰਹੇ ਨੇ, ਜਿਸ ਦੇ ਵਿੱਚ ਮੇਰਾ ਨਾਲ ਹਲਕਾ ਨਾਰਥ ਹੈ, ਜਿਸ ਦੇ ਵਿੱਚ ਤਕਰੀਬਨ ਸੀਵਰ, ਪਾਣੀ ਔਰ ਲਾਈਟਾਂ ਦੇ ਕੰਮ ਨੱਬੇ ਪਰਸੈਂਟ ਤੋਂ ਉੱਪਰ ਮੁਕੰਮਲ ਹੋ ਚੁੱਕੇ ਨੇ। ਦਸ ਪਰਸੈਂਟ ਰਹਿ ਗਏ, ਉਹ ਵੀ ਨਾਲ ਤਕਰੀਬਨ ਦਸ ਪੰਦਰਾਂ ਵੀਹ ਦਿਨ ਦੇ ਮਹੀਨੇ 'ਚ ਅਸੀਂ ਸਾਰੇ ਕੰਪਲੀਟ ਕਰ ਦੇਣੇ। ਅੱਜ ਵਾਰਡ ਨੰਬਰ ਅੱਠ ਸ਼ੇਖੇਵਾਲ ਗੁਰਦੁਆਰਾ ਸਾਹਿਬ ਦੇ ਨਾਲ ਹੀ ਬਿਲਕੁਲ ਜਿਹੜੀ ਗਲੀਆਂ ਨੇ, ਔਰ ਇਹ ਕਾਫੀ ਵੱਡਾ ਐਸਟੀਮੇਟ ਸੀਗਾ ਤੇ ਨਾਲ ਦੀ ਗਲੀਆਂ ਬਾਕੀ ਕੰਪਲੀਟ ਬਣ ਚੁੱਕੀਆਂ ਨੇ। ਆ ਆ ਸਾਈਡ ਰਹਿ ਗਈ ਸੀਗੀ, ਜਿਹਦਾ ਅਸੀਂ ਸ਼ੁਭਾਰੰਭ ਕਰ ਦਿੱਤਾ। ਉਹ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਮੇਰੇ ਹਲਕੇ ਦੇ ਵਿੱਚ ਸੋਲਾਂ ਵਾਰਡ ਨੇ, ਸੋਲਾਂ ਵਾਰਡਾਂ 'ਚ ਹੀ ਕੰਮ ਚੱਲ ਰਹੇ ਨੇ। ਅੱਜ ਵਾਰਡ ਨੰਬਰ ਅੱਠ ਸ਼ੇਖੇਵਾਲ ਗੁਰਦੁਆਰਾ ਸਾਹਿਬ ਦੇ ਨਾਲ ਹੀ ਬਿਲਕੁਲ ਜਿਹੜੀ ਗਲੀਆਂ ਨੇ, ਔਰ ਇਹ ਕਾਫੀ ਵੱਡਾ ਐਸਟੀਮੇਟ ਸੀਗਾ ਤੇ ਨਾਲ ਦੀ ਗਲੀਆਂ ਬਾਕੀ ਕੰਪਲੀਟ ਬਣ ਚੁੱਕੀਆਂ ਨੇ। ਆ ਆ ਸਾਈਡ ਰਹਿ ਗਈ ਸੀਗੀ, ਜਿਹਦਾ ਅਸੀਂ ਸ਼ੁਭਾਰੰਭ ਕਰ ਦਿੱਤਾ। ਉਹ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਮੇਰੇ ਹਲਕੇ ਦੇ ਵਿੱਚ ਸੋਲਾਂ ਵਾਰਡ ਨੇ, ਸੋਲਾਂ ਵਾਰਡਾਂ 'ਚ ਹੀ ਕੰਮ ਚੱਲ ਰਹੇ ਨੇ। ਕਿਤੇ ਸੀ ਸੜਕਾਂ ਬਣ ਰਹੀਆਂ ਨੇ, ਕਿਤੇ ਸੀਵਰ ਪੈ ਰਿਹਾ, ਕਿਤੇ ਲਾਈਟਾਂ ਲੱਗ ਰਹੀਆਂ ਨੇ, ਕਿਉਂਕਿ ਲੋਕਾਂ ਦੀ ਸੋਚ ਮੁਤਾਬਕ ਜੋ ਲੋਕਾਂ ਦੇ ਸੋਚ ਨਾਲ ਸਾਨੂੰ ਜ਼ਿੰਮੇਵਾਰੀ ਸੌਂਪੀ ਸੀ, ਉਹ ਬਾਖੂਬੀ ਨਿਭਾਉਂਦੇ ਹੋਏ ਅੱਜ ਆਪਾਂ ਡਿਵੈਲਪਮੈਂਟ ਦੇ ਕੰਮਾਂ ਦੇ ਵਿੱਚ ਲੋਕਾਂ ਦੇ ਸਾਥ ਦੇ ਨਾਲ ਬਹੁਤ ਵਧੀਆ ਚੱਲ ਰਿਹਾ। ਔਰ ਸਾ ਸਾਡੇ ਸੂਬੇ ਦੇ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ, ਜਿਨ੍ਹਾਂ ਦੀ ਸੋਚ ਡਿਵੈਲਪਮੈਂਟ ਹੈ, ਉਹਨਾਂ ਦੀ ਸੋਚ ਮੁਤਾਬਕ ਅੱਜ ਪੰਜਾਬ ਦੇ ਵਿੱਚ ਹਰ ਹਰ ਜ਼ਿਲ੍ਹੇ ਦੇ ਵਿੱਚ, ਹਰ ਹਲਕੇ ਦੇ ਵਿੱਚ ਕੰਮ ਚੱਲ ਰਹੇ ਨੇ, ਜਿਸ ਦੇ ਵਿੱਚ ਮੇਰਾ ਨਾਲ ਹਲਕਾ ਨਾਰਥ ਹੈ, ਜਿਸ ਦੇ ਵਿੱਚ ਤਕਰੀਬਨ ਸੀਵਰ, ਪਾਣੀ ਔਰ ਲਾਈਟਾਂ ਦੇ ਕੰਮ ਨੱਬੇ ਪਰਸੈਂਟ ਤੋਂ ਉੱਪਰ ਮੁਕੰਮਲ ਹੋ ਚੁੱਕੇ ਨੇ। ਦਸ ਪਰਸੈਂਟ ਰਹਿ ਗਏ, ਉਹ ਵੀ ਨਾਲ ਤਕਰੀਬਨ ਦਸ ਪੰਦਰਾਂ ਵੀਹ ਦਿਨ ਦੇ ਮਹੀਨੇ 'ਚ ਅਸੀਂ ਸਾਰੇ ਕੰਪਲੀਟ ਕਰ ਦੇਣੇ, ਕਿਉਂਕਿ ਸਾਡੇ ਸਾਰੇ ਐਸਟੀਮੇਟ ਪਾਸ ਹੋ ਕੇ ਤਕਰੀਬਨ ਕੰਪਲੀਟ ਨੇ ਔਰ ਜਿੱਥੇ ਜਿੱਥੇ ਲੋਕਾਂ ਦੀਆਂ ਡਿਮਾਂਡਸ ਹੋ ਰਹੀਆਂ, ਉੱਥੇ ਨਾਲ ਅਸੀਂ ਬਣਾਈ ਜਾ ਰਹੇ ਹਾਂ।
ਤੇ ਕਿੰਨੇ ਕੁ ਲਾਗਤ ਵਿੱਚ?
ਇਹ ਚਾਲੀ ਲੱਖ ਦੀ ਲਾਗਤ ਹੈ, ਜਿਹਦੇ ਵਿੱਚ ਤਿੰਨ ਚਾਰ ਗਲੀਆਂ ਪਰਲੀਆਂ ਬਣੀ ਹੋਈਆਂ ਨੇ, ਥੋੜਾ ਪੋਰਸ਼ਨ ਰਹਿ ਗਿਆ ਸੀ, ਇਹ ਵੀ ਸਟਾਰਟ ਕਰਤਾ।